ਸ਼ੇ 1 ਵਜੇ ਪਹਿਲਾਂ ਛੋਟਾ ਜਿਹਾ ਬੰਬ ਪਲਾਸਟ ਹੋਇਆ ਸਵੇਰੇ 6 ਵਜੇ ਸਵੇਰੇ 6 ਵਜੇ ਉਹ ਤੋਂ ਬਾਅਦ ਫਿਰ 4 ਵਜੇ ਕੋਈ ਫੇਰਾਂ ਦੇ ਸਭਾਈ ਸੂਈ ਕਰ ਜਾਂ ਤੂੰ ਉਦੋਂ ਇਹਨਾਂ ਦੇ ਤਰਤੇ ਸੁੱਕ ਤੇ ਟੋਟ ਕੇ ਸ਼ੀਸ਼ੇ ਛੱਕੇ ਸਮਾਨ ਵੀ ਟੁੱਟ ਗਿਆ ਸਮਾਨ ਵੀ ਘਰੇ ਟੁੱਟ ਗਿਆ ਹੱਥ ਮੱਕਾ ਬਾਬਾ ਵੱਡਾ ਸੀਗਾ ਕਿਨਾਂ ਦਾ ਮੁੰਡਾ ਹੈ ਜਿਹੜਾ ਗੁਰਪ੍ਰੀਤ ਸਿੰਘ ਔਰ ਉਹਦੇ ਫਾਦਰ ਜਗਤਾਰ ਸਿੰਘ ਦੋਨੋਂ ਇੰਜਰ ਹੋਏ ਔਰ ਦੋਨੋਂ ਪ੍ਰਾਈਵੇਟ ਹਸਪੀਟਲ ਚ ਦਾਖਲ ਲਗੇ ਤੇ ਉਹ ਸੋਸ਼ਲ ਮੀਡੀਆ ਦੇਖਦਾ ਰਹਿੰਦਾ ਸੀ ਤੇ ਉਹਨੇ ਆਨਲਾਈਨ ਹੀ ਸਿੱਖਿਆ ਟੂ ਅਸੈਂਬਲ ਐਕਸਪਲੋਸਿਵ ਔਰ ਉਹਨੂੰ ਕਰਦੇ ਕਰਦੇ ਇਤਤੋ ਸ਼ਾਇਦ ਮਿਸ ਹੰਡਲ ਹੋਇਆ ਤਾਂ ਉਹ ਬਲਾਸਟ ਦੇ ਘਰੀ ਹੋ ਗਿਆ। ਕਿ ਆਪਾਂ ਇਹ ਕੈਸੇ ਤਾਂ ਕਿਉਂ ਪੰਬਣਾ ਰਹੀ ਸੀ ਘਰੀ ਆਪਾਂ? ਦੇਖੋ ਜੀ ਅਸੈਂਬਲ ਕਰ ਰਿਹਾ ਸੀ ਘਰ 'ਚ ਕਿਸ ਪਰਪਸ ਲਈ ਕਰ ਰਿਹਾ ਸੀ ਇਹ ਤਾਂ ਤਫਤੀਸ਼ 'ਚ ਪਤਾ ਲੱਗੇਗਾ ਪਰ ਉਹਦਾ ਨੁਕਸਾਨ ਤਾਂ ਇਹਨੂੰ ਆਪ ਹੀ ਹੋ ਗਿਆ ਹੈ। ਉਹਨੂੰ ਆਪ ਤਾਂ ਜੀ ਉਹਦੇ ਹੱਥ ਤੇ ਇੰਜਰੀ ਹੈ, ਲੱਤ ਤੇ ਹੈ ਤੇ ਪੂਰੀ ਫੇਸ ਤੇ ਚੈਸਟ ਵਗੈਰਾ ਤੇ ਬਰਨ ਮਾਰਕਸ ਤਾਂ ਸਿਗੇ ਔਰ ਉਹਦੇ ਫਾਦਰ ਵੀ ਤਾਂ ਅੱਖ ਦੇ ਪੋਰਸ਼ਨ 'ਚ ਵੀ ਹੈ। ਚੰਗਾਂ ਜੀ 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 ਨਾ ਨੇ ਘਰੇ ਪੋਟਾਸ਼ ਤੁਸ ਲਿਆ ਕੇ ਰੱਖੀ ਆ ਵੀ ਆਪਾਂ ਇਹ ਅਸੀਂ ਜ਼ਿੰਮੇਦਾਰ ਰੱਖ ਲੈਨੇ ਆ ਵੀ ਜਿਵੇਂ ਜਾਨਵਰ ਖੇਤਾਂ ਚਾਉਂਦੇ ਆ ਹਨ ਤੋਂ ਪਹਿਲਾਂ ਇਹ ਪਹਿਲਾਂ ਇਹ ਪਰਿਵਾਰ ਤਾਂ ਕੀ ਪਸ਼ੋਕੜਿਆ ਪਿੰਡ ਦੇ ਬਹੁਤ ਵਧੀਆ ਲਸੋਕੜ ਜੀ ਪਿੰਡ ਚ ਮਿਲ ਵਰਤਨ ਵਧੀਆ ਆ ਵਧੀਆ ਗੁੱਡ ਬੰਦੇ ਆ ਕਿੰਨੇ ਸਾਲ ਦਾ ਥਾਲ ਦਾ ਮੁੰਡਾ ਹੁੰਦਾ 18 ਦੇ 20 ਦੇ ਵਿੱਚ ਹੋਊਗਾ ਜੀ ਹਾਂ ਜੀ ਪੜਾਈ ਵਗੈਰਾ ਕਰਦਾ ਆ ਬਹੁਤ ਸ਼ਿਹਾਰਾ ਬੱਚਾ ਜੀ ਪਲੱਸ 2 ਕੀਤੀ ਹੋਈ ਆ ਕਮਰਚੀਆ ਪਲਾ 92% ਨੰਬਰ ਲਈ ਹੋਇਆ ਬੱਚੇ ਦੇ ਵਧੀਆ ਤੇ ਇਥੇ ਸਾਡੇ ਪਿੰਡੀ ਸਕੂਲ ਆ ਹੋਮ ਅਕੈਡਮੀ ਉਹਦੇ ਵਿੱਚੋਂ ਪਾਸ ਹੋਇਆ ਹੈ ਲੱਗਦਾ ਵੀ ਇਹ ਨੌਜਵਾਨ ਆ ਜਿਹੜਾ ਬੰਬ ਬਣਾ ਰਿਹਾ ਉਹ ਨਹੀਂ ਜੀ ਅਸੀਂ ਨਹੀਂ ਕਹਿ ਸਕਦੇ ਉਹ ਬੰਦਾ ਬਈ ਬੰਬ ਬਣਾ ਸਕਦਾ ਤਾਂ ਬੰਦਾ ਸਿੱਧਾ ਸਾਧ ਆਸਾਲ ਬੰਦਾ ਸੀ ਕਿਉਂਕਿ ਉਹ ਲੜਕੇ ਦੀ ਹਲੇ ਸਰਜਰੀ ਵਗੈਰਾ ਵੀ ਹੋਣੀ ਸੀ ਤੇ ਉਹਦਾ ਅਸੀਂ ਫੋਨ ਵਗੈਰਾ ਕਬਜ਼ੇ 'ਚ ਲੈ ਲਿਆ ਤੇ ਸਾਰਾ ਕੁਝ ਫੋਰੈਂਸਿਕਸ ਕਰਕੇ ਤੁਹਾਨੂੰ ਦੱਸਾਂਗੇ ਨਾ ਜੁੜਾ ਤੁਸੀਂ ਮੈਂ ਮਤਾਜ ਅਸੀਂ ਇਸ ਵਕਤ ਬਠਿੰਡਾ ਦੇ ਪਿੰਡ ਜੀਦਾ ਦੇਖੇ ਖੜੇ ਹਾਂ ਜਿੱਥੇ ਇੱਕ ਸਾਹਮਣੇ ਦਿਖਾ ਦਿੰਦੇ ਆ ਕਿ ਇੱਕ ਘਰ ਹੈ ਜਿੱਥੇ ਦਾ ਇੱਕ ਨੌਜਵਾਨ ਕਹਿੰਦੇ ਕੁਝ ਬਣਾ ਰਿਹਾ ਸੀ ਜੋ ਕਿ ਫਟ ਗਿਆ ਉਹ ਕੀ ਪੂਰਾ ਮਾਮਲਾ ਹੈ ਉਹ ਜਾਣਦੇ ਆ ਇੱਥੇ ਪਿੰਡ ਵਾਸੀ ਵੀ ਮੌਜੂਦ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਨੇ ਆ ਕਿ ਕੀ ਉੱਥੇ ਮੌਜੂਦ ਸੀਗਾ ਉਹਦੇ ਕੋਲ ਕੀ ਉਹ ਬਣਾ ਰਿਹਾ ਸੀਗਾ ਤੇ ਕੀ ਪਿੰਡ ਵਾਸੀਆਂ ਨੂੰ ਉੱਥੋਂ ਸੁਣਿਆ ਸਾਡੇ ਨਾਲ ਮੈਂਬਰ ਪੰਚਾਇਤ ਹੋਣਗੇ ਭਾਈ ਜੀ ਇਹ ਕੀ ਜਿਹੜੀ ਘਟਨਾ ਵਾਪਰੀ ਹੈ ਤੁਹਾਡੇ ਪਿੰਡ ਕੀ ਵਾਪਰਦਾ ਜੀ ਇੱਥੇ ਇਹ ਦੇਖੋ ਹੀ ਹੁਣ ਲੱਗੇ ਆ ਮਹਿਰਾਇ ਦੇ ਬੱਚੇ ਮਾਈਆਂ ਵੀ ਇਹ ਦੇਖਣਗੇ ਵੀ ਕੀ ਕੋਸ ਹੈ ਕੀ ਜਾਣਕਾਰੀ ਮਿਲਦੀ ਆ ਪਿੰਡ ਦੇ ਵਿੱਚ ਕੀ ਹੋਇਆ ਇੱਥੇ ਜਾਣਕਾਰੀ ਤਾਂ ਹੁਣ ਮੰਨ ਲਓ ਡਿਪਾਰਟਮੈਂਟ ਆਇਆ ਇਹ ਚੈੱਕ ਕਰਨਗੇ ਵੀ ਕੀ ਹੈ ਕੀ ਨਹੀਂ ਹੋਇਆ ਕੀ ਸੀ ਪਿੰਡ ਦੇ ਵਿੱਚ ਮੰਨ ਲਓ ਉਹ ਆ ਬਸਪੋਰਟ ਹੋਇਆ ਧਮਾਕਾ ਹੋਇਆ ਹਾਂ ਧਮਾਕਾ ਹੋਇਆ ਕੀ ਹੈ ਨਾ ਚੈੱਕ ਤੋਂ ਦੀ ਗੱਲ ਹੈ ਬਸਪੋਰਟ ਹੋਣ ਦੀ ਇਹ ਕੱਲ 4 ਵਜੇ 4 ਵਜੇ ਸ਼ਾਮ ਨੂੰ ਆ ਸਵੇਰੇ ਸ਼ਾਮ ਨੂੰ ਸ਼ਾਮ ਨੂੰ 4 ਵਜੇ ਠੀਕ ਹੈ ਮੰਨ ਲਓ ਕਿੰਨਾ ਦੇ ਘਰੇ ਹੁੰਦਾ ਬਸਪੋਰਟ ਕੌਣ ਨੇ ਉਹ ਇਹ ਜ਼ਿੰਮੇਵਾਰ ਖੇਤੀਬਾੜੀ ਵਾਲੇ ਹੁੰਦੇ ਆ ਕੀ ਪਤਾ ਲੱਗਿਆ ਹੁਣ ਤੱਕ ਕਿ ਕੀ ਕਿਉਂ ਹੋਇਆ ਬਸਪੋਰਟ ਕਾਹਦਾ ਬਸਪੋਰਟ ਹੋਇਆ ਕੀ ਸੀ ਸਾਨੂੰ ਤਾਂ ਐਂ ਸੀਗਾ ਵੀ ਇਹਨਾਂ ਨੇ ਘਰੇ ਪਟਾਸ ਫੂਸ ਲਿਆ ਕੇ ਰੱਖੀ ਆ ਵੀ ਆਪਾਂ ਇਹ ਅਸੀਂ ਜ਼ਿਮੀਂਦਾਰ ਰੱਖ ਲੈਨੇ ਆ ਵੀ ਜਿਵੇਂ ਜਾਨਵਰ ਖੇਤਾਂ ਚ ਆਉਂਦੇ ਆ ਹਣ ਤੋਂ ਪਹਿਲਾਂ ਐਂ ਸੀ ਪਰ ਹੁਣ ਇਹ ਜਾਂਚ ਦਾ ਵਿਸ਼ਾ ਹੈ ਠੀਕ ਹੈ ਮੈਨੂੰ ਤੁਹਾਨੂੰ ਸੀ ਕਿ ਪਟਾਸ ਵਗੈਰਾ ਹੋਣੀ ਹੈ ਹਾਂ ਐਂ ਹੋਗਾ ਯਾਰ ਕੀ ਹੁਣ ਤੱਕ ਪਤਾ ਲੱਗਿਆ ਜਿਵੇਂ ਉਹ ਕਹਿੰਦੇ ਕਿ ਮੁੰਡਾ ਵੀ ਜ਼ਖਮੀ ਆ ਤੇ ਪਿਓ ਹਾਂ ਪਿਓ ਵੀ ਜ਼ਖਮੀ ਆ ਜੀ ਮੁੰਡਾ ਵੀ ਜ਼ਖਮੀ ਆ ਕਲ ਕੁਝ ਬਣਾ ਰਹੇ ਸੀ ਘਰੋਂ ਆਪਣੇ ਨਹੀਂ ਇਹ ਨਹੀਂ ਪਤਾ ਇਹ ਤਾਂ ਅਧੂਰੀ ਜਾਣਕਾਰੀ ਹੈ ਵੀ ਅਸੀਂ ਗਲਤ ਗਏ ਚਲ ਗਏ ਇਹ ਤਾਂ ਜਾਂਚ ਦਾ ਵਿਸ਼ਾ ਧਮਾਕਾ ਸੁਣਿਆ ਪਿੰਡ 'ਚ ਕਿਸੇ ਨੇ ਹਾਂ ਧਮਾਕਾ ਪਿੰਡ 'ਚ ਅੱਛਾ ਗਲਤ ਧਮਾਕਾ ਸੁਣਿਆ ਹਾਂ ਧਮਾਕਾ ਹੋਇਆ ਇਹ ਧਮਾਕਾ ਸੁਣਿਆ ਇਹਨੇ ਧਮਾਕਾ ਕੀ ਹੁੰਦੀ ਹੈ ਧਮਾਕਾ ਇੱਕ ਹੀ ਹੈ ਇੱਕ ਧਮਾਕਾ ਹਾਂਜੀ ਕੱਲ ਸ਼ਾਮ ਵਾਲਾ ਹਾਂ ਕੱਲ ਸ਼ਾਮ ਵਾਲਾ ਠੀਕ ਹੈ ਅੱਛਾ ਉਸ ਤੋਂ ਬਾਅਦ ਜਿਹੜਾ ਉਹ ਲੜਕਾ ਜ਼ਖਮੀ ਹੋ ਜਾਂਦਾ ਕਹਿੰਦੇ ਹਾਂਜੀ ਹਾਂ ਇਹਦਾ ਡੈਡੀ ਜ਼ਖਮੀ ਹੁੰਦਾ ਜੀ ਪਹਿਲਾਂ ਮਤਲਬ ਮੁੰਡੇ ਦੇ ਹੱਥ ਦੇ 6 ਵਜ ਦੀ ਹੈ ਤੇ ਡੈਡੀ ਦੇ ਅੱਖਾਂ ਅੱਖ ਦੇ ਮੂੰਹ 'ਤੇ 6 ਹਾਂਜੀ ਠੀਕ ਹੈ ਮਤਲਬ ਜਿਹੜਾ ਮੁੰਡੇ ਦੇ ਸੱਟੋਂ ਪਹਿਲਾਂ ਵਜਦੀ ਤੇ ਪਹਿਲਾਂ ਕੁਝ ਟਾਈਮ ਹਾਂਜੀ ਇਹ ਤਾਂ ਨਹੀਂ ਪਤਾ ਕਿ ਉਹ ਪਹਿਲਾਂ ਕੁਝ ਦੇ ਨਾਲ ਉਹ ਵੱਜੀ ਆ ਉਸੇ ਟਾਈਮ ਹੀ ਵੱਜੀ ਠੀਕ ਹੈ ਹਾਂਜੀ ਤੁਸੀਂ ਜਿਵੇਂ ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ ਕਦੇ ਸੁਣਿਆ ਹੋਵੇ ਇਸ ਮੁੰਡੇ ਬਾਰੇ ਜਾਂ ਕੀ ਜਾਂ ਕਰਦਾ ਨਹੀਂ ਮੁੰਡਾ ਤਾਂ ਬਹੁਤ ਭਲਾ ਮਾਸਲਾ ਦਾ ਸੀ ਦੇਖਣ ਚ ਕਿਸੇ ਨਾਲ ਗਲਵਾਤ ਨਹੀਂ ਇਕੱਲਾ ਰਹਿੰਦਾ ਹੈ ਪੜਨ ਵਿੱਚ ਬਹੁਤ ਸਿਆਰਾ ਹੈ ਤੇ ਬਾਕੀ ਕੀ ਫਤ ਲੱਗਦਾ ਕਿਸੇ ਦਾ ਬੱਚੇ ਦਾ ਮਾਨਵ ਵਗੈਰਾ ਕਿੱਥੋਂ ਪਤਾ ਲੱਗੇ ਵੀ ਕਿੱਥੋਂ ਲੈ ਕੇ ਆਇਆ ਸਾਰਾ ਇਹ ਮੋਬਾਈਲ ਦੇ ਜਿਵੇਂ ਪੁਲਿਸ ਨੇ ਜਾਂਚ ਕੀਤੀ ਜੀ ਮੋਬਾਈਲ ਚ ਹੀ ਆ ਸਾਰਾ ਕੁਝ ਮੋਬਾਈਲ ਦੇ ਵਿੱਚ ਹਾਂ ਮੋਬਾਈਲ ਦੇ ਵਿੱਚ ਹੀ ਇਹਨਾਂ ਦੇ ਇਹਨਾਂ ਕੋਈ ਸਹੀਗਾ ਲੋਕਾਂ ਕੋਲ ਕੋਈ ਜਾਣਕਾਰੀ ਨਹੀਂ ਅੱਛਾ ਜਾਂ ਤੁਹਾਨੂੰ ਪਹਿਲਾਂ ਪਹਿਲਾਂ ਵੀ ਕਦੇ ਹੋਇਆ ਇਹ ਪਿੰਡ ਦੇ ਮਾਣਾਂ ਜੀ ਕਦੇ ਵੀ ਨਹੀਂ ਪਹਿਲੀ ਵਾਰ ਪਹਿਲੀ ਵਾਰ ਸ੍ਰੀ ਪਰਿਵਾਰਾਂ ਹੀ ਵਧੀਆ ਪਰਿਵਾਰ ਹੈ ਇਹ ਚੰਗਾ ਪਰਿਵਾਰ ਹੈ ਵਧੀਆ ਪਿੰਡ 'ਚ ਹੈਗਾ ਇਹਨਾਂ ਦਾ ਬੋਲ ਵਾਲਾ ਤੇ ਕੋਈ ਪਤਾ ਨਹੀਂ ਬੱਚਾ ਇਹਦਾ ਕੀ ਮੈਂਡ ਸੀ ਜਾਂ ਟਾਸ ਸੀ ਜਾਂ ਕੁਝ ਹੋਰ ਸੀ ਕਿ ਇਹ ਕੋਈ ਪਤਾ ਨਹੀਂ ਇਹ ਤਾਂ ਮੋਬਾਈਲ ਦੇ ਵਿੱਚ ਅਮੀ ਬਾਹਰੋਂ ਕਹਿੰਦੇ ਵੀ ਸਮਾਨ ਸੌਣ ਮੰਗਾਇਆ ਇਹਨੇ ਅੱਛਾ ਬਾਹਰੋਂ ਕੁਝ ਮੰਗਾਇਆ ਹਾਂ ਬਾਹਰੋਂ ਕੀਤਾ ਮੰਗਾਇਆ ਆਨਲਾਈਨ ਕੁਝ ਜੇ ਜਾ ਕੇ ਹੋਰ ਪਤਾ ਲੱਗਿਆ ਹੋਵੇ ਜਾਂ ਉਹ ਸਮਾਨ ਬਣਾ ਕੇ ਕਿਸ ਨੂੰ ਦੇਣਾ ਹੋਵੇ ਜਾਂ ਪਹਿਲਾਂ ਕਦੇ ਇਹ ਤਾਂ ਹੁਣ ਜਾਂਚ ਆਈ ਪੁਲਿਸ ਜਾਂਚ ਕਰੂਗੀ ਪਹਿਲਾਂ ਇਹ ਪਰਿਵਾਰ ਦਾ ਕੀ ਪਿਛੋਕੜ ਹੈ ਪਿੰਡ ਦੇ ਬਹੁਤ ਵਧੀਆ ਵਿਸੋਕੜ ਜੀ ਪਿੰਡ 'ਚ ਮਿਲ ਵਰਤਨ ਵਧੀਆ ਵਧੀਆ ਗੁੰਡ ਬੰਦੇ ਆ ਠੀਕ ਹੈ ਪੂਰੇ ਗੁੰਡ ਬੰਦੇ ਆ ਜੀ ਫਿਰ ਭਾਈ ਜੀ ਕੀ ਲੱਗਦਾ ਤੁਹਾਨੂੰ ਕਿ ਕੀ ਹੋਊਗਾ ਜਿਹੜਾ ਸਾਰਾ ਕੁਝ ਪਤਾ ਹੈ ਜੀ ਪਤਾ ਕਿ ਮੈਨੂੰ ਤਾਂ ਪਤਾ ਹੀ ਹੋਣਾ ਮੈਂਬਰ ਸਾਹਮਣੇ ਹੁਣ 10 15 ਮਿੰਟ ਪਹਿਲਾਂ ਹੀ ਫੋਨ ਕਰਿਆ ਵੀ ਮੇਰੇ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਸੀ ਮੈਂ ਉਹਨੂੰ ਮੈਂ ਲੈ ਕੇ ਆਏ ਹੁਣ ਇਹ ਜਾਣਕਾਰੀ ਵੀ ਆ ਮੈਂ ਪੰਚਾਇਤ ਦੇ ਤੌਰ ਤੇ ਆਇਆ ਸੀ हां सनो ये सद्य थे पंचायत दे तौर ते भी हाजिर साडे हां बाका ਤੁਸੀਂ ਕਹਿੰਦੇ ਪੂਰੇ ਪਿੰਡ ਚ ਸੁਣਿਆ ਇੱਕ ਵਾਰ ਤੇ हां हां ਉਹ ਮਤਲਬ 4:30 4:30 ਕ ਦੇ 4 ਵਜੇ ਦਾ ਟਾਈਮ ਆ ਬਈ ਇੱਥੇ ਮਕਾਨਵਾਸੀਆਂ ਚ ਵੀ ਮਾਹੌਲ ਹੋਣਾ ਪੜਿਆ ਕੋਈ हां ਨਹੀਂ ਅੰਮੀ ਸਾਡੇ ਪਿੰਡਾਂ ਚ ਆ ਜਾਂਦਾ ਜੀ ਟਾਇਰ ਫਟ ਜਾਂਦੇ ਆ ਜਾਂ ਕਿਵੇਂ ਵੀ ਗੱਡੀਆਂ ਦੇ ਆਮ ਹੁੰਦਾ ਵੀ ਆਈਏ ਵੀ ਟਾਇਰ ਟੂ ਫਟ ਜਾਣਾ ਆਹੀ ਗੱਲ ਮਤਲਬ ਸਾਡੇ ਦੇ ਕਿੰਨੇ ਕ ਸਾਲ ਦਾ ਥਾਲ ਦਾ ਮੁੰਡਾ ਹੁੰਦਾ 18 ਦੇ 20 ਦੇ ਵਿੱਚ ਹੋਊਗਾ ਜੀ ਹਾਂ ਜੀ ਪੜਾਈ ਵਗੈਰਾ ਕਰਦਾ ਹਾਂ ਬਹੁਤ ਹੁਸ਼ਿਆਰ ਬੱਚਾ ਜੀ ਪਲੱਸ 2 ਕੀਤੀ ਹੋਈ ਆ ਕਿ ਕਮਰਚੀਆ ਪਲਾ ਬਾਂ ਮੈਂਬਰ ਸੈਂਟਰ ਨੰਬਰ ਲਈ ਹੋਇਆ ਬੱਚੇ ਦੀ ਵਧੀਆ ਤੇ ਇੱਥੇ ਸਾਡੇ ਪਿੰਡ ਦੀ ਸਕੂਲ ਆ ਹੋਮ ਅਕੈਡਮੀ ਉਹਦੇ ਵਿੱਚੋਂ ਪਾਸ ਹੋਇਆ ਹੈ ਉਹਨਾਂ ਨੂੰ ਦਾਖਲਾ ਕਿੰਨਾ ਨੇ ਕਰਵਾਇਆ ਜਦੋਂ ਉਹ ਜ਼ਖਮੀ ਹੁੰਦੀ ਹੈ ਇਹ ਸਾਡੇ ਪਿੰਡ ਦੇ ਇੱਥੇ ਨੇੜੇ ਦੇ ਬੱਚੇ ਆ ਕੇ ਘਰੇ ਤਾਂ ਕੋਈ ਹੈ ਨਹੀਂ ਸੀਗਾ ਜੀ ਆਸੇ-ਪਾਸੇ ਗੈਸ ਖੇਤਾਂ 'ਚ ਗਏ ਸੀ ਤੇ ਆਸੇ-ਪਾਸੇ ਵਾਲੀ ਕਰਾ ਕੇ ਹਾਂ ਕਰਾਇਆ ਉਦੋਂ ਮੁੰਡੇ ਨੇ ਕੋਈ ਦੱਸਿਆ ਹੋਇਆ ਉਹਨਾਂ ਨੂੰ ਕੁਝ ਵੀ ਨਾ ਕੁਝ ਨਹੀਂ ਦੱਸਿਆ ਕੁਝ ਨਹੀਂ ਦੱਸਿਆ ਜਾਈ ਦੱਸਿਆ ਹੋਇਆ ਵੀ ਜ਼ਖਮੀ ਹੋਇਆ ਕਿਵੇਂ ਨਾ ਕੁਝ ਨਹੀਂ ਪਤਾ ਲੱਗਾ ਜੀ ਇਹ ਤਾਂ ਨਹੀਂ ਫਿਰ ਕਰਾਂ ਲੈ ਕੇ ਵੀ ਸੱਟ ਵੱਜ ਗਈ ਕੀ ਹੋਇਆ ਕੀ ਨਹੀਂ ਹੋਇਆ ਬਸ ਲੈ ਕੇ ਹਸਪਤਲ ਡਾਕਰ ਕਰਵਾਏ ਜਿਵੇਂ ਹੁਣ ਮਤਲਬ ਬੰਬ ਡਿਫਿਊਜ਼ ਕਰਨ ਵਾਲੀਆਂ ਇੱਥੇ ਟੀਮਾਂ ਪਹੁੰਚੀਆਂ ਨੇ ਤੇ ਇੰਨੀਆਂ ਹੋਰ ਵੀ ਕਈ ਟੀਮਾਂ ਪਹੁੰਚੀਆਂ ਨੇ ਜਿਵੇਂ ਫੋਰੈਂਸਿਕ ਜਾਂਚ ਵਾਲੇ ਵੀ ਪਹੁੰਚੇ ਨੇ ਕੀ ਲੱਗਦਾ ਵੀ ਕੋਈ ਬੰਬਗੈਰਾ ਵੀ ਹੋ ਸਕਦਾ ਹਾਂ ਬੰਬਗੈਰਾ ਵੀ ਹੋ ਸਕਦਾ ਹੈ ਹਾਂ ਇਹਦਾ ਫਿਰ ਜਾਂਚ ਦਾ ਵੀ ਥਾਣਾ ਜੀ ਫਿਰ ਜਾਂਚ ਜਿਵੇਂ ਨਿਕਲ ਕੇ ਅੱਗੇ ਆਊਗੀ ਕੋਈ ਫਿਰ ਪਤਾ ਲੱਗੂਗਾ ਦੇਖੀ ਨਿਕਲਦਾ ਵਿੱਚੋਂ ਵੀ ਉਂਈ ਤਾਂ ਮਕਰ ਰਗਿਆ ਕਿ ਉੱਥੇ ਕੋਈ ਸਮਗਰੀ ਸੀ ਜਾਂ ਕੁਝ ਹੋਰ ਸੀ ਹਾਂਜੀ ਤੇ ਇਹ ਜਾਂਚ ਦਾ ਬੇਸ ਹੈ ਕੋਈ ਮਿਲਿਆ ਕੋਈ ਪਤਾ ਨਹੀਂ ਨਹੀਂ ਕੁਝ ਨਹੀਂ ਹਜੇ ਦਾ ਹਜੇ ਕੁਝ ਨਹੀਂ ਬਰਾਮਦ ਹੋਇਆ ਜੀ ਉੱਥੇ ਹਰ ਇੱਕ ਕੁਸ਼ਣਾ ਤਾਂ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੁਸੀਂ ਦੇਖ ਸਕਦੇ ਹੋ ਇੱਥੋਂ ਦੇ ਹਾਲਾਤ ਕਿ ਪਿੰਡ ਦੇ ਵਿੱਚ ਟੀਮਾਂ ਪਹੁੰਚ ਚੁੱਕੀਆਂ ਨੇ ਉਧਰ ਗੱਲ ਕਰੀਏ ਮੋਬਾਈਲ ਫੋਰੈਂਸਿਕ ਯੂਨਿਟ ਵੀ ਪਹੁੰਚ ਚੁੱਕੀ ਹੈ ਫਰਗ ਗ੍ਰੇਡ ਪਹੁੰਚ ਚੁੱਕੀ ਹੈ ਐਂਬੂਲੈਂਸਾਂ ਪਹੁੰਚ ਚੁੱਕੀਆਂ ਨੇ ਤੇ ਪੂਰਾ ਸਨਸਨਾ ਮਾਹੌਲ ਹੈ ਜਿਹੜਾ ਉਹ ਪਿੰਡ ਦੇ ਵਿੱਚ ਬਣ ਚੁੱਕਿਆ ਹੈ ਤਾਂ ਜਿਹੜੀਆਂ ਪੁਲਿਸ ਟੀਮਾਂ ਵੀ ਇੱਥੇ ਪਹੁੰਚ ਚੁੱਕੀਆਂ ਨੇ ਲਗਾਤਾਰ ਜਿਹੜੀ ਚੱਲ ਰਹੀ ਹੈ ਜਾਂਚ ਹਾਲੇ ਦੇਖ ਸਕਦੇ ਹੋ ਕਿ ਪੂਰੀਆਂ ਟੀਮਾਂ ਪਿੰਡ ਦੇ ਵਿੱਚ ਪਹੁੰਚੂਗੇ ਨੇ ਜੀਦਾ ਪਿੰਡ ਦੀ ਇਹ ਘਟਨਾ ਕਹਿੰਦੇ ਆ ਕਿ ਇੱਕ სპੋਰਟ ਹੁੰਦਾ ਜਾਂ ਜਿਸਦੇ ਵਿੱਚ ਨੌਜਵਾਨ जख्मी ਹੁੰਦਾ ਕੁਝ ਸਮਾਂ ਬਾਅਦ ਇੱਕ ਹੋਰ ਧਮਾਕਾ ਹੁੰਦਾ ਜਿਸ ਦੇ ਵਿੱਚ ਉਹਨਾਂ ਦੇ ਉਸ ਨੌਜਵਾਨ ਦੇ ਪਿਤਾ जख्मी ਹੁੰਦੇ ਨੇ ਦੋਵੇਂ ਜਾਣੇ ਇਸ ਸਮੇਂ ਹਸਪਤਾਲ ਦੇ ਵਿੱਚ ਦਾਖਲ ਨੇ ਤਾਂ ਪੂਰਾ ਮਾਮਲਾ ਕੀ ਹੈ ਥੋੜੇ ਸਮੇਂ ਤੱਕ ਪਤਾ ਲੱਗ ਜਾਵੇਗਾ ਹਾਲ ਹਾਲ ਜਿਹੜਾ ਪਿੰਡ ਦੇ ਵਿੱਚ ਜਾਨ ਚੱਲ ਰਹੀ ਉਹਨਾਂ ਦਾ ਜਿਹੜਾ ਘਰ ਆ ਉਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਕਿ ਮੌਕੇ ਤੋਂ ਜੋ ਸਮਾਨ ਹੈ ਕਹਿੰਦੇ ਕਿ ਆਨਲਾਈਨ ਮੰਗਵਾਇਆ ਗਿਆ ਸੀਗਾ ਉਸ ਨੌਜਵਾਨ ਦੇ ਵੱਲੋਂ ਸਾਰਾ ਸਮਾਨ ਆ ਤੁਸੀਂ ਤੁਸੀਂ ਪਿੰਡ ਵਾਸੀ ਹੋ ਜੀ ਤੁਸੀਂ ਪਿੰਡ ਵਾਸੀ ਹੋ ਹਾਂ ਜੀ ਹਾਂ ਜੀ ਪਿੰਡ ਵਾਸੀ ਕੀ ਪਤਾ ਤੁਹਾਨੂੰ ਕੀ ਪਤਾ ਲੱਗਾ ਕਦੋਂ ਕੀ ਬਪੜਿਆ ਸਾਨੂੰ ਤਾਂ ਵੀ ਕੱਲ ਸ਼ਾਮ ਨੂੰ ਪਤਾ ਲੱਗਾ ਸੀਦਾ ਇੱਥੇ ਹੈ ਨਹੀਂ ਸੀਗੇ ਸਾਨੂੰ ਤਾਂ ਇਹ ਪਤਾ ਲੱਗਾ ਸੀ ਵੀ ਤੜਕੇ 6 ਵਜੇ ਪਹਿਲਾਂ ਛੋਟੇ ਜਿਹਾਂ ਬੰਬ ਬਲਾਸਟ ਹੋਇਆ ਸਵੇਰੇ 6 ਵਜੇ ਸਵੇਰੇ 6 ਵਜੇ ਉਦੋਂ ਬਾਅਦ ਫਿਰ 4 ਵਜੇ ਕੋਈ ਫੇਰਾਂ ਦੇ ਸਭਾਈ ਸੂਈ ਕਰਦੇ ਆ ਤੁਂ ਕਿਉਂ ਇਹਨਾਂ ਦੇ ਕੋਈ ਕਰਦੇ ਬੰਦੇ ਸੀ ਉਦੋਂ ਫੇਰਾਂ ਦੇ ਪੜਾਕਾ ਪਿਆ ਨੇੜਲੇ ਦੱਸਦਿਆ ਵੀ ਬਾਵਾ ਪੜਾਕਾ ਪੈ ਜਦਾ ਰੱਬ ਦਾ ਪੜਾਕਾ ਹੁੰਦਾ ਉਦੋਂ ਇਹਨਾਂ ਦੇ ਤਖਤੇ ਤੂਕ ਤੇ ਟੋਟ ਟੁੱਟ ਕੇ ਛੀ ਛਾਸੀ ਸਮਾਨ ਵੀ ਟੁੱਟ ਗਿਆ ਸਮਾਨ ਵੀ ਘਰੇ ਟੁੱਟ ਗਿਆ ਹਾਂ ਤੇ ਮੱਕਾ ਵੱਡਾ ਸੀ ਹਾਂ ਤੇ ਮੱਕਾ ਬਾਵਾ ਵੱਡਾ ਸੀਗਾ ਹਾਂ ਹੋਰ ਅਸੀਂ ਕੋਈ ਆੱਖੀ ਕੁਛ ਨਹੀਂ ਦੇਖਿਆ ਹੈਗਾ ਨਾ ਹੀ ਅਸੀਂ ਇੱਥੇ ਸੀ ਉਹ ਜਿਹੜੇ ਮਤਲਬ ਜਖਮੀ ਹੋ ਕੇ ਦੋਵੇਂ ਉਹ ਦੋਨੇ ਜਣੇ ਜੱਕ ਵੀ ਹੋ ਗਏ ਐਨਾ ਯਾਰ ਜਰੂਰ ਕਹਿੰਦੇ ਆ ਵੀ ਜਿਹੜਾ ਇਹ ਪਰਿਵਾਰ ਹੈਗਾ ਬਹੁਤ ਭਲਾ ਮਾਨਸ ਪਰਿਵਾਰ ਆ 200 ਕਿੱਲੇ ਦੀ ਵਾਹੀ ਕਰਦਾ ਠੀਕ ਹੈ 8-10 ਸਿੰਨੇ ਕੋਲੇ ਟਰੈਕਟਰ ਆ 8-10 ਮੋਟਰਾਂ ਆ ਕਦੇ ਇਸ ਪਰਿਵਾਰ ਦੀ ਕੋਈ ਸ਼ਿਕਾਇਤ ਨਹੀਂ ਆਈ ਕਦੇ ਥਾਣੇ ਨਾ ਦਲਵਾਰੇ ਇਸ ਪਰਿਵਾਰ ਦਾ ਕਦੇ ਵੀ ਕੋਈ ਅਵੈਸ਼ ਨੂੰ ਪਰਿਵਾਰ ਆ ਇਸ ਪਰਿਵਾਰ ਦੀ ਅਜੇ ਤੱਕ ਕੰਪਲੀਟ ਕੋਈ ਨਹੀਂ ਆਈ ਜਿੰਨਾ ਭਲਾ ਮਨਸ ਕਹੇ ਦੀ ਉਹਨਾਂ ਪਰ ਗੱਲਾਂ ਚੱਲ ਰਹੀਆਂ ਕਿ ਹੁਣ ਬੰਬ ਵੀ ਹੋ ਸਕਦਾ ਉਹ ਕਿ ਬੰਬ ਬਣਾ ਰਿਹਾ ਹੋਵੇ ਕਿ ਜਿਹੜੀ ਫਟ ਦੀ ਚੀਜ਼ ਆ ਉਹਨੂੰ ਆਪਾਂ ਬੰਬ ਵੀ ਕਹਿ ਦਿੰਦੇ ਆ ਲੱਗਦਾ ਵੀ ਇਹ ਨੌਜਵਾਨ ਆ ਜਿਹੜਾ ਬੰਬ ਬਣਾ ਰਿਹਾ ਉਹ ਕਰੇ ਨਹੀਂ ਜੀ ਅਸੀਂ ਨਹੀਂ ਕਹਿ ਸਕਦੇ ਉਹ ਬੰਦਾ ਭਈ ਬੰਬ ਬਣਾ ਸਕਦਾ ਤਾਂ ਬੰਦਾ ਸਿੱਧਾ ਸਾਧਾ ਸਾਧ ਬੰਦਾ ਸੀ ਠੀਕ ਹੈ ਅੱਛਾ ਹਾਂ ਜੀ ਬੱਚਾ ਛੋਟੀ ਮਾਰਦਾ ਇਹ ਬੱਚਾ ਸੀ ਕੀ ਤੁਹਾਡੀ ਵੀ ਨੁਕ ਖੇਤ ਵਿੱਚ ਬੈਠਾ ਉਹਦਾ ਕਿਸੇ ਮਾਇਤੇ ਮੰਡੀ ਦੇ ਸ਼ਹਿਰ ਜਾਂਦਾ ਨਹੀਂ ਦੇਖਿਆ ਅੱਛਾ ਖੇਤ ਚ ਆਪਦੇ ਤੱਕ ਬੋਸਦੇ ਬੈਠਾ ਚਾਹ ਵੀ ਸਾਥੋਂ ਪਵਾਉਂਦਾ ਹੁੰਦਾ ਯਾਰ ਮੈਨੂੰ ਚਾਹ ਪਾ ਕੇ ਪੀ ਦਿਓ ਬੰਬ ਬੰਬੜੀ ਗੱਲ ਅਸੀਂ ਨਹੀਂ ਕਹਿ ਸਕਦੇ ਨਾ ਦੇਖਿਆ ਕੋਈ ਲੀਡਿਆਂ ਦਾ ਸ਼ੌਕੀ ਨਹੀਂ ਸੀ ਸਿੱਧਾ ਸਦਾ ਸਿੰਪਲ ਬੰਦਾ ਸੀ ਖੇਤੀ ਕੰਮ ਕਰਦਾ ਇਹ ਸਾਰਾ ਕੁਝ ਆਨਲਾਈਨ ਮੰਗਵਾਇਆ ਸੀ ਉਹਨੇ ਹਾਂਜੀ ਆਣ ਜਿਹੜਾ ਨਾ ਜੀ ਸਾਨੂੰ ਆਨਲਾਈਨ ਸੰਜਾ ਉਹਨਾਂ ਨੂੰ ਪਤਾ ਨਹੀਂ ਕੀ ਹੁੰਦਾ ਕੀ ਕਰਿਆ ਉਹਨੇ ਆਨਲਾਈਨ ਮੰਗਾਇਆ ਜਾਂ ਨਾ ਮੰਗਾਇਆ ਪਤਾ ਚੋਂਟੇ ਆਪਦੀ ਅਨੁਭਰੀ ਚ ਪਤਾ ਲੱਗੂਗਾ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੁੰਦਾ ਜੱਟ ਚੱਲ ਵੀ ਹੋਣੀ ਜਦੋਂ ਕੱਲ ਦੋ ਧਮਾਕੇ ਹੁੰਦੇ ਪਿੰਡ ਦੇ ਵਿੱਚ ਕੀ ਕਹਾ ਦੇ ਆ ਕਿਵੇਂ ਪਿੰਡ ਵਿੱਚ ਐਂ ਚੱਲ ਪਿਆ ਸੀ ਵੀ ਉਹਨਾਂ ਦੇ ਪਤਾ ਨਹੀਂ ਕਿ ਕੋਈ ਕਹਾ ਦੇ ਧਮਾਕਾ ਆ ਤਮਕਾ ਕੋਈ ਟੀ ਚੱਲ ਵੀ ਸਲੰਡਰ ਚੱਲ ਗਿਆ ਕਿ ਬੱਲ ਪਰਗਾ ਕੇ ਬੈਟਰੀ ਫਟ ਗਈ ਉਹਨਾਂ ਦੇ ਭਾਈ ਸੱਡਾਂ ਵੱਜ ਗੀਆਂ ਹੋਰ ਕੋਈ ਨਹੀਂ ਆਉਜੀ ਗੱਲ ਹੋਈ ਵੀ ਕੋਈ ਹੈ ਸਿੱਤੋ ਪਹਿਲਾਂ ਕਦੇ ਹੋਇਆ ਕਿ ਪਿੰਡ ਦੇ ਵਿੱਚ ਆਇਆ ਨਾ ਜੀ ਸਾਡੇ ਪਿੰਡ 'ਚ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ ਸਾਡੇ ਪਿੰਡ 'ਚ ਨਾ ਲੜਾਈ ਝਗੜਾ ਕੋਈ ਇਹੋ ਜਿਹਾ ਕੋਈ ਮਾਮਾ ਰੱਟ ਵਗੈਰਾ ਕੋਈ ਚੱਕਰ ਹੀ ਨਹੀਂ ਹੋਇਆ ਹਾਂ ਧੰਨਵਾਦ ਜੀ ਬਾਬਾ ਤੁਸੀਂ ਕੀ ਘਟਨਾ ਵਾਪਰੀ ਜੀ ਜਿੱਦਾਂ ਵ ਇਹਦੇ ਚ ਜੇ ਕੱਲ ਕਟਨਾ ਵਾਪਰੀ ਹੈ ਮਲਟੀਪਲ ਬਲਾਸਟ ਹੋਇਆ ਇੱਕ ਮਾਰਨਿੰਗ ਚ ਹੋਇਆ ਜੋ ਆਸ-ਪਾਸ ਦੇ ਲੋਕਾਂ ਨੂੰ ਵੀ ਨਹੀਂ ਪਤਾ ਲੱਗਿਆ ਤੇ ਜਿਹੜਾ ਸ਼ਾਮ ਨੂੰ ਹੋਇਆ ਉਹਦੇ ਚ ਕਾਫੀ ਖੜਕਾ ਹੋਇਆ ਤੇ ਜੋ ਪਤਾ ਲੱਗਿਆ ਕਿ ਇਹਨਾਂ ਦਾ ਮੁੰਡਾ ਹੈ ਜਿਹੜਾ ਗੁਰਪ੍ਰੀਤ ਸਿੰਘ ਔਰ ਉਹਦੇ ਫਾਦਰ ਜਗਤਾਰ ਸਿੰਘ ਦੋਨੋਂ ਇੰਜਰ ਹੋਏ ਔਰ ਦੋਨੋਂ ਪ੍ਰਾਈਵੇਟ ਹਸਪੀਟਲ ਚ ਦਾਖਲ ਲੱਗੇ